ਜਿੱਥੇ ਪਿਛਲੇ ਦਿਨੀ ਭਾਰਤ ਦੇ ਸਭ ਤੋਂ ਅਮੀਰ ਵਿਅਕਤੀ ਮੁਕੇਸ਼ ਅੰਬਾਨੀ ਦੇ ਸੁਪੁੱਤਰ ਅਨੰਤ ਅੰਬਾਨੀ ਦੇ ਮਹਿੰਗੇ ਵਿਆਹ ਦੀ ਹਰ ਪਾਸੇ ਚਰਚਾ ਹੋ ਰਹੀ ਹੈ, ਉੱਥੇ ਗੱਲ ਪੰਜਾਬ ਦੀ ਕਰੀਏ ਤਾਂ ਪੰਜਾਬ 'ਚ ਮਹਿੰਗੀ ਰੈਲੀ ਦੇ ਚਰਚੇ ਵੀ ਜ਼ੋਰਾਂ ਤੇ ਹਨ। ਵਾਧੂ ਖਰਚ ਨਾ ਕਰਕੇ ਖਟਕੜ ਕਲਾਂ ਸਹੁੰ ਚੁੱਕਣ ਵਾਲੇ ਮੁੱਖ ਮੰਤਰੀ ਭਗਵੰਤ ਮਾਨ ਦੀ ਬਠਿੰਡਾ ਦੇ ਮੌੜ 'ਚ 17 ਦਸੰਬਰ 2023 ਨੂੰ ਹੋਈ ਰੈਲੀ ਤੇ ਕਰੋੜਾਂ ਰੁਪਏ ਖਰਚ ਹੋਏ, ਜਿਸ ਨੇ ਸਭ ਦੇ ਹੋਸ਼ ਉਡਾ ਦਿੱਤੇ। ਜਿੱਥੇ ਰੈਲੀ ਕਰਨ ਵਾਲੀ ਕੰਪਨੀ ਨੂੰ 1.5 ਕਰੋੜ ਤੋਂ ਵੱਧ ਪੈਸੇ ਦਿੱਤੇ ਗਏ ਹਨ, ਉੱਥੇ ਰੈਲੀ ਲਈ ਮੰਗਵਾਈਆਂ ਸਰਕਾਰੀ ਤੇ ਨਿੱਜੀ 1751 ਬੱਸਾਂ ਤੇ 2 ਕਰੋੜ ਦੇ ਕਰੀਬ ਖਰਚਾ ਆਇਆ ਹੈ। ਇਸੇ ਤਰ੍ਹਾਂ 6 ਲੱਖ ਦੇ ਕਰੀਬ ਹੈਲੀਪੈਡ ਬਣਾਉਣ ਵਾਸਤੇ ਫਸਲ ਉਜਾੜੀ ਗਈ ਤੇ ਵਿਸ਼ੇਸ਼ ਮੀਡੀਆ ਦੇ ਠਹਿਰਨ ਲਈ ਵਿਸ਼ੇਸ਼ ਪ੍ਰਬੰਧ ਕੀਤਾ ਗਿਆ। ਇਸ ਤੋਂ ਇਲਾਵਾ ਹੋਰ ਆਓ ਭਗਤ ਮਿਲਾ ਕੇ ਕਰੀਬ 4.5 ਕਰੋੜ ਰੁਪਏ ਖਰਚ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ ਤੇ ਸਿਆਸਤ ਵੀ ਜ਼ੋਰਾਂ ਤੇ ਹੈ ਤੇ ਨਿਸ਼ਾਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਹਨ। ਸਵਾਲ ਤਾਂ ਉੱਠਣੇ ਲਾਜ਼ਮੀ ਹਨ, ਕਿਉਂਕਿ ਸੱਤਾ 'ਚ ਆਉਣ ਤੋਂ ਪਹਿਲਾਂ ਆਪ ਵੱਲੋਂ ਵਿਰੋਧੀਆਂ ਤੇ ਪੰਜਾਬ ਦੇ ਖਜ਼ਾਨੇ ਦੀ ਲੁੱਟ ਦੇ ਦੋਸ਼ ਲਾਏ ਜਾਂਦੇ ਸਨ। ਅੱਜ ਉਹੀ ਪਾਰਟੀ ਪੰਜਾਬ ਨੂੰ ਰੈਲੀਆਂ ਦੇ ਨਾਮ ਤੇ ਦੋਹਾਂ ਹੱਥਾਂ ਨਾਲ ਲੁੱਟ ਰਹੀ।